ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਜੀ। Mehraj Rasoi channel ਨੂੰ ਸਬਸਕ੍ਰਾਈਬ ਵੀ ਕਰ ਲਿਓ। ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਛੱਡ ਦਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ। ਵੀਡੀਓ ਵੈਸੇ ਬਹੁਤ ਸੋਹਣੀ ਹੈ, ਦੇਖੋ ਹਰਿਆਵਲੀ ਦਿਖਾ ਰਹੇ ਹਾਂ ਤੁਹਾਨੂੰ ਆਪਾਂ, ਕਿੰਨੀ ਸੋਹਣੀ ਲੱਗ ਰਹੀ ਹੈ, ਹਨਾ। ਤੇ ਮੈਨੂੰ ਤਾਂ ਬਹੁਤ ਹੀ ਵਧੀਆ ਲੱਗਦਾ ਹੁੰਦਾ ਇੱਦਾਂ ਇਸ ਤਰ੍ਹਾਂ ਇੱਧਰ ਆ ਕੇ, ਤੇ ਕਿਉਂਕਿ ਕੁਦਰਤੀ ਚੀਜ਼ਾਂ ਹੁੰਦੀਆਂ ਜਿਹੜੀਆਂ ਉਹ ਬਹੁਤ ਹੀ ਸੋਹਣੀਆਂ ਹੁੰਦੀਆਂ, ਹੈ ਨਾ। ਉਹਨਾਂ ਨੂੰ ਦੇਖ ਕੇ ਆਨੰਦ ਜਿਹਾ ਆ ਜਾਂਦਾ। ਤੇ ਦੇਖੋ ਪੁਦੀਨਾ ਆਪਣਾ ਕਿੰਨਾ ਸੋਹਣਾ ਹੋਇਆ ਪਿਆ, ਤੇ ਪਾਣੀ ਆਪਾਂ ਪਾ ਦਿੰਦੇ ਹੁੰਦੇ ਹਾਂ ਰੋਜ਼। ਮੀਂਹ ਪੈ ਜਾਂਦਾ ਵੈਸੇ ਹੁਣ ਤਾਂ ਦੂਜੇ ਤੀਜੇ ਦਿਨ, ਤੇ ਇਹਨੂੰ ਪਾਣੀ ਦੀ ਲੋੜ ਹੀ ਹੁੰਦੀ ਹੈ ਜ਼ਿਆਦਾ, ਜਿੰਨਾ ਪਾਣੀ ਪਾਈ ਜਾਵਾਂਗੇ ਉਨਾ ਹੀ ਵਧੀਆ ਹੁੰਦਾ ਇਹ। ਤੇ ਦੋ ਕੁ ਟਾਹਣੀਆਂ ਜਿਹੀਆਂ ਲਾਈਆਂ ਸੀ, ਦੇਖੋ ਕਿੰਨਾ ਫੈਲ ਗਿਆ। ਤੇ ਨਾਲੇ ਆਪਾਂ ਤੋੜ ਵੀ ਲਈਦਾ ਰੋਜ਼ ਰਾਇਤੇ ਵਗੈਰਾ 'ਚ ਪਾਉਣ ਨੂੰ। ਤੇ ਕਾਫੀ ਸਾਰੀਆਂ ਚੀਜ਼ਾਂ 'ਚ ਪੈ ਜਾਂਦਾ ਇਹ, ਗੋਲ ਗੱਪਿਆਂ ਦਾ ਪਾਣੀ, ਰਾਇਤਾ, ਸ਼ਿਕੰਜਵੀ ਤੇ ਹੋਰ ਵੀ ਕਈ ਚੀਜ਼ਾਂ 'ਚ ਪੈਂਦਾ ਰ ਪੁਦੀਨਾ ਜਿਹੜਾ। ਤੇ ਟੇਸਟ ਵੀ ਵਧੀਆ ਹੁੰਦਾ ਇਹਦਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੁੰਦਾ। ਤੇ ਨਾਲੇ ਗਰਮੀ ਦੇ ਵਿੱਚ ਠੰਡਾ ਹੁੰਦਾ। ਤੇ ਹੁਣ ਆਪਾਂ ਧੋ ਧਵਾ ਕੇ ਇੱਧਰ ਸਮਾਨ ਆ ਜਿਹੜਾ ਰੱਖ ਲਿਆ ਜੀ। ਪਿਆਜ਼ ਲੈ ਲਿਆ ਅੱਧਾ, ਇੱਕ ਟਮਾਟਰ, ਸੁੱਕੀਆਂ ਲਾਲ ਮਿਰਚਾਂ, ਪੁਦੀਨਾ, ਡੰਡੀਆਂ ਲਾ ਦਿੰਦੇ ਹਾਂ ਇਹਦੀਆਂ। ਤੇ ਸੁੱਕੀਆਂ ਲਾਲ ਮਿਰਚਾਂ ਹੀ ਪਾਉਣੀ ਹੁੰਦੀ ਹਾਂ ਮੈਂ ਚਟਨੀ ਦੇ ਵਿੱਚ। ਤੇ ਅੱਜ ਮੈਂ ਭੁੱਲ ਗਈ, ਅੱਗੇ ਮੈਂ ਲੱਸੀ 'ਚ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ, ਫਿਰ ਇਹਨਾਂ ਦੀ ਕੁੜੱਤਣ ਘੱਟ ਜਾਂਦੀ ਹੈ। ਤੇ ਜੇ ਲੱਸੀ 'ਚ ਭਿਉਂ ਦਈਏ ਜ਼ਿਆਦਾ ਕੌੜੀਆਂ ਹੋਣ ਤਾਂ, ਤੇ ਊਂ ਵੈਸੇ ਕੌੜੀਆਂ ਵੀ ਘੱਟ ਆ ਇਹ। ਤੇ ਮੈਂ ਸੌਦੇ 'ਚ ਹੀ ਪਾਈਆ ਕੁ ਮੰਗਵਾ ਲੈਂਦੀ ਹੁੰਦੀ ਹਾਂ, ਫਿਰ ਕਾਫੀ ਟਾਈਮ ਨਹੀਂ ਖਤਮ ਹੁੰਦੀਆਂ ਇਹ। ਕੜ੍ਹੀ ਵਗੈਰਾ 'ਚ ਵੀ ਪੈ ਜਾਂਦੀਆਂ, ਵਧੀਆ ਲੱਗਦੀਆਂ ਹੁੰਦੀਆਂ। ਪੀਸੀਆਂ ਹੋਈਆਂ ਮਿਰਚਾਂ ਆਪਾਂ ਚਟਨੀ 'ਚ ਪਾ ਲੈਂਦੇ ਹਾਂ, ਉਹ ਮੈਨੂੰ ਨਹੀਂ ਵਧੀਆ ਲੱਗਦੀਆਂ। ਤੇ ਵੈਸੇ ਚਟਨੀ ਕੁੰਡੇ ਦੀ ਵਧੀਆ ਲੱਗਦੀ ਹੁੰਦੀ ਹੈ ਨਾ, ਥੋੜ੍ਹੀ ਦਰਦਰੀ ਜਿਹੀ। ਇਹਦੇ 'ਚ ਤਾਂ ਜ਼ਿਆਦਾ ਹੀ ਫਿਰ ਪਾਣੀ ਜਿਹਾ ਛੱਡ ਜਾਂਦੀ ਹੈ ਚਟਨੀ। ਤੇ ਚਲੋ ਹੁਣ ਕਾਹਲੀ ਹੁੰਦੀ ਹੈ ਨਾ, ਆਪਾਂ ਨੂੰ ਆਦਤ ਪੈ ਗਈ ਹੈ। ਤੇ ਟਾਈਮ ਤਾਂ ਵੈਸੇ ਉਹੀ ਹੈ ਜਿਹੜਾ ਪਹਿਲਾਂ ਹੁੰਦਾ ਸੀ, ਹੈ ਨਾ। ਪਹਿਲਾਂ ਹੁਣ ਕੁੰਡਿਆਂ 'ਚ ਹੀ ਕੁੱਟਦੇ ਸੀ, ਤੇ ਹੁਣ ਆਪਾਂ ਨੂੰ ਆਦਤ ਬਣ ਗਈ ਹੈ ਬਸ ਵੀ ਛੇਤੀ ਹੋ ਜਾਂਦਾ ਕੰਮ। ਪਰ ਇਹ ਚਟਨੀ ਆ ਜਿਹੜੀ ਬਹੁਤ ਹੀ ਘੱਟ ਟੇਸਟੀ ਬਣਦੀ ਹੈ ਕੁੰਡੇ ਨਾਲੋਂ, ਕੁੰਡੇ 'ਚ ਬਣਾਵਾਂਗੇ ਬਹੁਤ ਹੀ ਟੇਸਟੀ ਬਣਦੀ ਹੈ। ਚਲੋ ਜੀ, ਹੁਣ ਇਹਨੂੰ ਆਪਾਂ ਗ੍ਰਾਈਂਡ ਕਰ ਲਿਆ, ਲੂਣ ਪਾ ਲਿਆ, ਥੋੜ੍ਹਾ ਜਿਹਾ ਜੀਰਾ ਪਾ ਲਿਆ ਸੀਗਾ। ਚਟਣੀ ਆਪਣੀ ਬਣ ਕੇ ਤਿਆਰ ਆ। ਤੇ ਹੁਣ ਇਹਨੂੰ ਆਪਾਂ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, Mehraj Rasoi channel ਨੂੰ ਸਬਸਕ੍ਰਾਈਬ ਕਰ ਲਿਓ ਜੀ। ਚਟਨੀ ਆਪਣੀ ਬਣ ਗਈ ਹੈ ਹੁਣ ਪੁਦੀਨੇ ਵਾਲੀ, ਤੇ ਬਹੁਤ ਹੀ ਟੇਸਟੀ ਲੱਗਦੀ ਹੁੰਦੀ ਹੈ ਇਹ ਦਹੀਂ ਦੇ ਨਾਲ, ਮੱਖਣ ਦੇ ਨਾਲ। ਮੈਨੂੰ ਵੈਸੇ ਮੱਖਣ ਦੇ ਨਾਲ ਵਧੀਆ ਲੱਗਦੀ ਹੈ ਜਾਂ ਘਿਓ ਨਾਲ, ਮੱਖਣ ਨਾਲ, ਦਹੀਂ ਨਾਲ ਮੈਨੂੰ ਘੱਟ ਹੀ ਪਸੰਦ ਆ। ਤੇ ਲੱਸੀ ਨਾਲ ਜ਼ਿਆਦਾ ਵਧੀਆ ਲੱਗਦੀ ਹੁੰਦੀ ਹੈ, ਤੇ ਨਾਲ ਮੱਖਣ ਤੇ ਲੱਸੀ।
ਤੇ ਲੋ ਜੀ, ਆਪਾਂ ਤੰਦੂਰ ਵਾਲੀ ਬਣਾ ਲਈ ਰੋਟੀ। ਰੋਟੀ ਆਪਾਂ ਤਵੇ 'ਤੇ ਬਣਾਈ ਆ ਤੰਦੂਰ ਵਾਲੀ, ਤਵਾ ਮੂਧਾ ਮਾਰ ਕੇ, ਇੱਕ ਪਾਸੇ ਪਾਣੀ ਹੱਥ ਲਾ ਕੇ ਅਤੇ ਨਾਲ ਤਵੇ ਦੇ ਚਮੇਟ ਕੇ ਅਤੇ ਫਿਰ ਆਪਾਂ ਤਵਾ ਮੂਧਾ ਮਾਰ ਕੇ ਰੋਟੀ ਰਾੜ ਕੇ। ਤੰਦੂਰ ਵਾਲੀ ਰੋਟੀ ਮੈਨੂੰ ਵੈਸੇ ਬਹੁਤ ਪਸੰਦ ਆ ਅਤੇ ਹੋਰ ਸਾਡੇ ਖਾਂਦਾ ਨਹੀਂ, ਨਾ ਇਹ ਖਾਂਦੇ ਆ ਨਾ ਬੀਬੀ ਖਾਂਦੀ ਹੈ, ਅਤੇ ਮੈਂ ਹੀ ਰਹਿ ਗਈ ਇਕੱਲੀ। ਅੱਗੇ ਚੇਤਨ ਹੁੰਦਾ ਸੀਗਾ ਅਤੇ ਤੰਦੂਰ 'ਤੇ ਲਾ ਲਈਦੀ ਸੀ, ਅਤੇ ਤਾਂ ਕਰਕੇ ਫਿਰ ਮੈਂ ਕਿਹਾ ਹੁਣ ਇਕੱਲੀ ਜਾਣੀ ਮੈਂ ਕੀ ਤੰਦੂਰ 'ਤੇ ਹੈ ਨਾ ਦੋ ਰੋਟੀਆਂ। ਅਤੇ ਫਿਰ ਮੈਨੂੰ ਤਾਂ ਸ਼ੌਕ ਹੈ ਜੀ, ਪਸੰਦ ਆ, ਮੈਂ ਇਸ ਤਰ੍ਹਾਂ ਬਣਾ ਲੈਂਦੀ ਹੁੰਦੀ। ਆ ਜਾਓ ਜਿਹਨੇ ਖਾਣੀ ਆ ਰੋਟੀ, ਅਤੇ ਮਿਲਦੇ ਆ ਨੈਕਸਟ।